ਨਵੇਂ ਸਾਲ ਦੀ ਆਰੰਭਤਾ ਨੂੰ ਮੁੱਖ ਰੱਖਦਿਆਂ ਗੁਰੂ ਘਰ ਨਤਮਸਤਕ ਹੋ ਕੇ ਗੁਰੂ ਘਰ ਤੋਂ ਨਵੇਂ ਸਾਲ ਦੀ ਸ਼ੁਰੂਆਤ ਕਰ ਰਹੇ ਹਾਂ। ਆਓ ਗੁਰੂ ਪਿਆਰ ਵਾਲਿਓ, ਸਭ ਤੋਂ ਪਹਿਲਾਂ ਦਾਸ ਵੱਲੋਂ ਨਵੇਂ ਸਾਲ ਦੀ ਲੱਖ ਲੱਖ ਵਧਾਈ ਹੋਵੇ। ਪਾਤਸ਼ਾਹ ਕਿਰਪਾ ਕਰਨ, ਨਾਮ ਦੀ ਦਾਤ ਬਖਸ਼ਣ ਤੇ ਚੜ੍ਹਦੀ ਕਲਾ ਦੀ ਦਾਤ ਬਖਸ਼ਣ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ, ਦਾਤਾਂ ਦੇ ਕੇ ਸਾਨੂੰ ਦਰ ਘਰ ਦੇ ਨਾਲ ਜੋੜਨ ਪ੍ਰਮਾਤਮਾ। ਆਓ ਜੋ ਲੜੀਵਾਰ ਵਿਆਖਿਆ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਪਾਂ ਆਰੰਭ ਕੀਤੀ ਹੈ। ਅੱਜ ਨਵੇਂ ਸਾਲ ਵਾਲੇ ਦਿਨ ਸ਼ਬਦ ਦੇ ਮਾਧਿਅਮ ਪਾਤਸ਼ਾਹ ਜੀ ਸਾਨੂੰ ਕੀ ਸਮਝਾਉਣਾ ਕਰਦੇ ਨੇ, ਕਿਉਂਕਿ ਪਰਮਾਤਮਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਮੁੱਚੇ ਸੰਸਾਰ ਨੂੰ ਸਰਬ ਸਾਂਝਾ ਉਪਦੇਸ਼ ਦੇਣ ਵਾਲੇ ਹਨ। ਉਹ ਸਾਨੂੰ ਇਸ ਸ਼ਬਦ ਦੇ ਮਾਧਿਅਮ ਨਾਲ ਸਮਝਾਉਣਾ ਕਰਦੇ ਨੇ। ਸ੍ਰੀ ਰਾਗ ਮਹਿਲਾ ਪਹਿਲਾ, ਸ੍ਰੀ ਰਾਗ ਦੇ ਵਿੱਚ ਉਚਾਰਨ ਕੀਤਾ ਹੋਇਆ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਪਾਤਸ਼ਾਹ ਜੀ ਵਚਨ ਕਰਦੇ ਨੇ, ਲਬ ਕੁੱਤਾ ਕੂੜ ਚਿਹੜਾ ਠੱਗ ਖਾਧਾ ਮੁਰਦਾਰ। ਜਿਹੜਾ ਲਬ ਹੈ ਨਾ, ਭਾਵ ਕਿ ਲੋਭ, ਲਾਲਚ, ਇੱਕ ਕੁੱਤੇ ਦੀ ਨਿਆਈ ਹੈ, ਜਿਹੜਾ ਸੰਸਾਰ ਦੇ ਵਿੱਚ ਮਨੁੱਖਾਂ ਦੇ ਵਿੱਚ ਵਰਤ ਕੇ ਸਾਨੂੰ ਪਰਿਵਾਰਕ ਤੌਰ ਤੇ ਤੇ ਭਾਵੇਂ ਸੰਸਾਰਿਕ ਤੌਰ ਤੇ ਜੇ ਗੁਰੂ ਤੋਂ ਸਮਝੀਏ, ਇਹਨਾਂ ਤਿੰਨਾਂ ਭਾਗਾਂ ਦੇ ਵਿੱਚੋਂ ਸਾਨੂੰ ਲਾਲਚ ਤਰੋੜ ਦਿੰਦਾ ਹੈ। ਲਬ ਕੁੱਤਾ, ਲੋਭ ਕੁੱਤੇ ਦੀ ਨਿਆਈ ਹੈ, ਖਾਣ ਨੂੰ ਭੌਂਕਦਾ ਰਹਿੰਦਾ ਹੈ, ਦੌੜਦਾ ਰਹਿੰਦਾ ਹੈ। ਕੂੜ ਚਿਹੜਾ, ਤੇ ਜਿਹੜਾ ਝੂਠ ਬੋਲਣਾ ਹੈ ਉਹ ਚੂਹੜੇ ਦੀ ਨਿਆਈ ਹੈ। ਚੂਹੜਾ ਕਿਸੇ ਧਾਰਮਿਕ ਤੌਰ ਤੇ ਕਿਸੇ ਨੂੰ ਜਾਤ ਪਾਤ ਕਰਕੇ ਨਹੀਂ, ਨੀਚਾ ਜਾਤ ਵਾਲਿਆਂ ਨੂੰ ਮਨੂ ਸਮ੍ਰਿਤੀ ਦੇ ਵਿੱਚ ਬਿਆਨ ਕੀਤਾ ਗਿਆ ਹੈ। ਛੋਟੀ ਜਾਤ ਵਾਲਿਆਂ ਨੂੰ, ਛੋਟੇ ਕੰਮਾਂ ਵਾਲਿਆਂ ਨੂੰ ਚੂਹੜਾ ਕਿਹਾ ਜਾਂਦਾ ਸੀ। ਇਹ ਹਿੰਦੂਆਂ ਦੇ ਮਨੂ ਸਮ੍ਰਿਤੀ ਦੇ ਵਿੱਚ ਬਿਆਨ ਕੀਤਾ ਗਿਆ ਹੈ। ਪਾਤਸ਼ਾਹ ਜੀ ਕਹਿੰਦੇ ਨੇ ਕੂੜ ਚੂਹੜਾ, ਕੋਈ ਉਹ ਨਹੀਂ ਚੂਹੜਾ ਜਿਹੜਾ ਛੋਟੇ ਕੰਮ ਕਰਦਾ ਹੈ, ਜਿਹੜਾ ਝੂਠ ਬੋਲਦਾ ਹੈ ਉਹ ਚੂਹੜਾ ਹੈ। ਕੂੜ ਚੂਹੜਾ ਠੱਗ ਖਾਧਾ ਮੁਰਦਾਰ, ਤੇ ਠੱਗ ਕੇ ਖਾਣਾ, ਕਿਸੇ ਦਾ ਹੱਕ ਖਾਣਾ, ਇਵੇਂ ਇਵੇਂ ਜਿਵੇਂ ਕੋਈ ਮੁਰਦਾ ਖਾਣਾ ਪੈ ਜਾਵੇ। ਪਰ ਨਿੰਦਾ ਪਰ ਮਲ ਮੁਖ ਸੁਧੀ, ਕਿਸੇ ਦੀ ਨਿੰਦਿਆ ਕਰਨੀ, ਕਿਸੇ ਦੀ ਚੁਗਲੀ ਕਰਨੀ, ਇਵੇਂ ਕਹਿ ਲਓ ਜਿਵੇਂ ਕਿਸੇ ਦਾ ਸਰੀਰਕ ਮਲ ਖਾਣਾ। ਕਿੰਨੀ ਕੁ ਤਾੜਨਾ ਕੀਤੀ ਹੈ ਪਾਤਸ਼ਾਹ ਜੀ ਨੇ। ਪਰ ਨਿੰਦਾ ਪਰ ਮਲ ਮੁਖ ਸੁਧੀ ਅਗਨ ਕ੍ਰੋਧ ਚੰਡਾਲ। ਨਿੰਦਾ ਇਹੋ ਜਿਹੀ ਹੈ ਕਿ ਜਿਵੇਂ ਕਿਸੇ ਦਾ ਮਲ ਖਾਣਾ ਪੈ ਜਾਵੇ। ਇੰਨਾ ਮਾੜਾ ਕੰਮ ਹੈ ਨਿੰਦਿਆ ਦਾ।
ਅਗਨ ਕ੍ਰੋਧ ਚੰਡਾਲ, ਤੇ ਜਿਹੜਾ ਸਾਡਾ ਕ੍ਰੋਧ ਹੈ ਉਹ ਅਗਨ ਦੀ ਭਾਂਤੀ ਹੈ, ਚੰਡਾਲ ਦੀ ਭਾਂਤੀ ਹੈ, ਜਿਹੜੇ ਸਾਡੇ ਘਰਾਂ ਦੇ ਵਿੱਚ ਕਲੇਸ਼ ਪਵਾ ਕੇ ਰੱਖਦਾ ਹੈ, ਸਾਨੂੰ ਰੱਬ ਨਾਲੋਂ ਗੁਰੂ ਨਾਲੋਂ ਤੋੜ ਕੇ ਰੱਖਦਾ ਹੈ। ਰਸ ਕਸ ਆਪ ਸਲਾਹਨਾ, ਇਹ ਕਰਮ ਮੇਰੇ ਕਰਤਾਰ। ਰਸ ਕਸ, ਸਾਨੂੰ ਆਪਣੀ ਵਡਿਆਈ, ਆਪਣੀ ਸੋਭਾ ਚੰਗੀ ਲੱਗਦੀ ਹੈ। ਇਹ ਕਰਮ ਮੇਰੇ ਕਰਤਾਰ, ਇਹੀ ਮੇਰੀ ਸੋਚ ਬਣੀ ਹੋਈ ਹੈ। ਸਾਡੇ ਸੰਸਾਰਕ ਸਾਧਨ, ਸਾਡੀ ਸੋਭਾ ਸਾਨੂੰ ਵਧੀਆ ਲੱਗਦੀ ਹੈ, ਤੇਰਾ ਨਾਮ ਅਸੀਂ ਕਿਤੇ ਨਾ ਕਿਤੇ ਭੁੱਲ ਜਾਂਦੇ ਹਾਂ। ਬਾਬਾ ਬੋਲੀਐ ਪਤ ਹੋਏ, ਉਹੋ ਜਿਹੇ ਬੋਲ ਬੋਲੋ ਜਿਹਨੂੰ ਬੋਲਣ ਦੇ ਨਾਲ ਸਾਡੇ ਸੰਸਾਰ ਦੇ ਵਿੱਚ ਇੱਜ਼ਤ ਬਣਦੀ ਹੈ, ਪਤ ਬਣਦੀ ਹੈ। ਉੱਤਮ ਸੇ ਦਰ ਉੱਤਮ ਹੋਏ, ਚੰਗੇ ਕਰਮ ਕਰਾਂਗੇ, ਚੰਗਾ ਵਤੀਰਾ ਕਰਾਂਗੇ, ਚੰਗਾ ਨਾਮ ਸਿਮਰਨ ਕਰਾਂਗੇ ਤੇ ਅਸੀਂ ਉੱਤਮ ਗਿਣੇ ਜਾਵਾਂਗੇ। ਉਹ ਪਰਮਾਤਮਾ ਦੀ ਦਰਗਾਹ ਸਾਨੂੰ ਢੋਈ ਮਿਲੇਗੀ, ਮਾਣ ਮਿਲੇਗਾ। ਉੱਤਮ ਸੇ ਉੱਤਮ ਹੋਏ, ਉੱਤਮ ਸੇ ਦਰ ਉੱਤਮ ਕਹੀਐ, ਨੀਚ ਕਰਮ ਬਹਿ ਰੋਏ। ਤੇ ਮਾੜੇ ਕੰਮਾਂ ਵਾਲਾ ਨੀਚ ਰਹਿ ਜਾਂਦਾ ਹੈ, ਉਹ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਪਛਤਾਉਂਦਾ ਰਹਿ ਜਾਂਦਾ ਹੈ। ਰਹਾਉ। ਰਸ ਸੋਇਨਾ ਰਸ ਰੂਪਾ, ਰਸ ਸੋਇਨਾ ਰਸ ਰੂਪਾ, ਕਾਮ ਰਸ ਪਰਮਲ ਕੀ ਵਾਸ। ਸਾਨੂੰ ਰਸ ਲੱਗੇ ਹੋਏ ਨੇ, ਸਵਾਦ ਲੱਗੇ ਹੋਏ ਨੇ, ਚਾਹੇ ਉਹ ਸੋਨੇ ਦੇ ਗਹਿਣਿਆਂ ਦੇ ਲਾ ਲਓ, ਚਾਹੇ ਸੋਹਣੇ ਰੂਪ ਦੇ ਲਾ ਲਓ, ਰਸ ਕਾਮਣ ਕਾਮ ਵਾਸ਼ਨਾ ਦੇ ਰਸ ਲਾ ਲਓ, ਰਸ ਪਰਮਲ ਕੀ ਵਾਸ, ਸੁਗੰਧੀਆਂ ਨਾਮ ਦੇ ਰਸ ਲਾ ਲਓ, ਰਸ ਘੋੜੇ ਰਸ ਸੇਜਾ ਮੰਦਰ। ਤੇ ਸਾਨੂੰ ਰਸ ਲੱਗੇ ਨੇ ਘੋੜ ਸਵਾਰੀਆਂ ਦੇ, ਸਾਧਨਾਂ ਦੀਆਂ ਸਵਾਰੀਆਂ ਦੇ, ਰਸ ਸੇਜਾ ਮੰਦਰ, ਰਸ ਮਿੱਠਾ ਰਸ ਮਾਸ। ਸੋਹਣੀਆਂ ਸੋਹਣੀਆਂ ਸੇਜਾਂ ਦੇ ਸੋਹਣਾ, ਸੋਹਣੇ ਸੋਹਣੇ ਘਰਾਂ ਦੇ ਵਿੱਚ ਰਹਿਣਾ, ਰਸ ਮਿੱਠਾ ਰਸ ਮਾਸ, ਮਿੱਠੇ ਪਦਾਰਥਾਂ ਨੂੰ ਖਾਣ ਦਾ ਰਸ ਲਾਲਚ, ਮਾਸ ਖਾਣ ਦਾ ਰਸ, ਇੰਨੇ ਕੁ ਰਸ ਲੱਗੇ ਨੇ ਪਰਮਾਤਮਾ ਦੇ ਨਾਮ ਰੂਪੀ ਰਸ ਵਾਸਤੇ ਅਸੀਂ ਜਗ੍ਹਾ ਹੀ ਨਹੀਂ ਛੱਡੀ। ਏਤੇ ਰਸ ਸਰੀਰ ਕੀਏ ਕਹਿ ਘਟ ਨਾਮ ਨਿਵਾਸ। ਅਸੀਂ ਰਸਾਂ ਦੇ ਨਾਲ, ਸਵਾਦਾਂ ਦੇ ਨਾਲ ਭਰੇ ਹੋਏ ਹਾਂ, ਵਾਹਿਗੁਰੂ ਦੇ ਨਾਮ ਦੇ ਲਈ ਅਸੀਂ ਜਗ੍ਹਾ ਹੀ ਨਹੀਂ ਰੱਖੀ। ਜਿਤ ਬੋਲੀਐ ਪਤ ਪਾਈਐ, ਇਹੋ ਜਿਹਾ ਬੋਲ ਬੋਲੋ ਜਿਹਨੂੰ ਬੋਲਣ ਦੇ ਨਾਲ ਸਾਨੂੰ ਇੱਜ਼ਤ ਮਿਲਦੀ ਹੈ, ਵਡਿਆਈ ਮਿਲਦੀ ਹੈ। ਸੋ ਬੋਲਿਆ ਪ੍ਰਵਾਨ, ਉਹੀ ਬੋਲ, ਉਹੀ ਸਾਡਾ ਵਤੀਰਾ ਉਸ ਵਾਹਿਗੁਰੂ ਦੀ ਦਰਗਾਹ ਦੇ ਵਿੱਚ, ਸੱਚੇ ਦਰਬਾਰ ਦੇ ਵਿੱਚ ਪ੍ਰਵਾਨ ਹੁੰਦਾ ਹੈ। ਫਿੱਕਾ ਬੋਲ ਵਿਗੋਚਣਾ, ਜਿਹੜਾ ਫਿੱਕਾ ਬੋਲਣਾ ਹੈ ਸਭ ਤੋਂ ਮਾੜਾ ਹੈ।
ਇੱਕ ਤੇ ਫਿੱਕਾ ਬੋਲਾਂਗੇ, ਸਾਡੇ ਅੰਦਰ ਫਿੱਕ ਪਵੇਗੀ, ਪਰਿਵਾਰਕ ਫਿੱਕ ਪਵੇਗੀ। ਦੂਜਾ ਅਸੀਂ ਦੋਖੀ ਕਹਿਲਾਵਾਂਗੇ। ਫਿੱਕਾ ਬੋਲ ਵਿਗੁਚਨਾ ਸੁਣ ਮੂਰਖ ਜਾਣ, ਹੇ ਮੇਰੇ ਮਨਾ, ਸਮਝਣ ਦਾ ਯਤਨ ਕਰ, ਕਿਸੇ ਨੂੰ ਫਿੱਕਾ ਬੋਲਣਾ, ਮਾੜਾ ਬੋਲ ਨਾ ਬੋਲ। ਜੋ ਤਿਸ ਭਾਵੈ ਸੋਏ ਭਲੇ, ਜੋ ਉਹਨੂੰ ਪਰਮਾਤਮਾ ਨੂੰ ਚੰਗੇ ਲੱਗਦੇ ਨੇ, ਉਹੀ ਸੋਹਣੇ ਨੇ, ਉਹੀ ਚੰਗੇ ਨੇ। ਹੋਰ ਕੀ ਕਹਿਣ ਵਖਾਨ, ਹੋਰ ਅਸੀਂ ਕੀ ਵਖਾਨ ਕਰ ਸਕਦੇ ਹਾਂ? ਤਿਨ ਮਤ ਤਿਨ ਪਤ, ਜਿਹੜੇ ਪਰਮਾਤਮਾ ਦੇ ਨਾਮ ਨਾਲ ਜੁੜੇ ਨੇ, ਉਹਨਾਂ ਨੂੰ ਹੀ ਮਤ ਹੈ, ਉਹਨਾਂ ਦੀ ਸੰਸਾਰ ਵਿੱਚ ਪਤ ਹੈ। ਤਿਨ ਮਤ ਤਿਨ ਪਤ ਤਿਨ ਤਨ ਭੱਲੈ, ਉਹਨਾਂ ਦੇ ਪੱਲੇ ਧਨ ਹੈ। ਜਿਨ ਹਿਰਦੈ ਰਹਿਆ ਸਮਾਈ, ਜਿਹੜੇ ਹਿਰਦੇ ਦੇ ਵਿੱਚ ਵਾਹਿਗੁਰੂ ਨੂੰ ਸਮਾਉਂਦੇ ਨੇ, ਧਿਆਉਂਦੇ ਨੇ। ਜਿਨ ਹਿਰਦੈ ਰਹਿਆ ਸਮਾਏ, ਤਿਨ ਕਾ ਕਿਆ ਸਾਲਾਹਣਾ ਅਵਰ ਸਵਾਲਿਓ ਕਾਏ। ਉਹਨਾਂ ਦੀ ਵਡਿਆਈ ਕੀ ਕਰੀਏ, ਜਿਹੜੇ ਰੱਬ ਦੇ ਨਾਲ ਜੁੜੇ ਹੋਏ ਨੇ। ਨਾਨਕ ਨਦਰੀ ਬਾਹਰੇ ਰਾਚੈ ਦਾਨ ਨ ਨਾਈ, ਜਿਹੜੇ ਤੇਰੀ ਨਜ਼ਰ ਤੋਂ ਵਾਂਝੇ ਰਹਿ ਜਾਂਦੇ ਨੇ, ਇਸ ਸੰਸਾਰ ਦੇ ਵਿੱਚ ਵਿਅਰਥ ਹੀ ਜੀਵਨ ਗੁਜ਼ਾਰ ਜਾਂਦੇ ਨੇ। ਆਓ ਗੁਰੂ ਪਿਆਰ ਵਾਲਿਓ, ਇਹ ਨਵਾਂ ਸਾਲ ਸਾਡੇ ਲਈ ਪਰਮਾਤਮਾ ਮਿਹਰ ਕਰੇ। ਕੱਚੋ ਕੰਚਨ ਭਇਆ, ਗੁਰ ਸ਼ਬਦ ਸਰਵਣ ਸੁਣਿਓ। ਕੱਚ ਤੋਂ ਕੰਚਨ ਹੋ ਜਾਈਏ। ਪਹਿਲਾਂ ਕੱਚ ਸਾਂ, ਮਾੜੇ ਸਾਂ, ਕੰਚਨ ਹੋ ਜਾਵਾਂਗੇ, ਸੋਨਾ ਹੋ ਜਾਵਾਂਗੇ। ਹੋਵਾਂਗੇ ਕਿਵੇਂ? ਸ਼ਬਦ ਗੁਰ ਸਰਵਣੈ ਸੁਣਿਓ। ਸ਼ਬਦ ਨੂੰ ਸੁਣ ਕੇ ਇਹ ਦਿਨ ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ, ਉਹ ਪਰਮਾਤਮਾ ਸਾਡੇ ਤੇ ਮਿਹਰ ਕਰੇ। ਇਹ ਦਿਨ, ਇਹ ਵਾਰ, ਇਹ ਨਵੇਂ ਸਾਲ ਸਾਨੂੰ ਮੁਬਾਰਕ ਹੋਣ, ਪਰ ਸਭ ਤੋਂ ਪਹਿਲਾਂ ਉਸ ਵਾਹਿਗੁਰੂ ਦੀ ਮਿਹਰ, ਵਾਹਿਗੁਰੂ ਦੀ ਮਿਹਰ ਸਾਡੇ ਤੇ ਹੋਵੇ। ਵਾਹਿਗੁਰੂ ਜੀ ਕਾ।